ਉਹੀ ਤਾਂ ਲੱਗਿਆ ਸਵਾਲ ਉਹੀ ਕਰ ਲੱਗਿਆ ਸਵਾਲ ਕਰ ਲਵਾ ਸਵਾਲ ਕਰ ਲਓ ਬੈਸ ਸਾਹਿਬ ਹਾਂਜੀ 500 ਮੁੰਡਾ 500 ਮੁੰਡਾ ਇਕੱਠਾ ਹੋ ਕੇ ਆਇਆ ਸਾਡੇ ਕੋਲ ਪੂਰੀ ਵੀਡੀਓ ਹੈ ਅਸੀਂ ਉਹਨਾਂ ਨੂੰ ਪੁੱਛਿਆ 500 ਮੁੰਡਿਆਂ ਨੂੰ ਵੀ ਕੱਲੇ ਕੱਲੇ ਨੂੰ ਵੀ ਤੁਹਾਨੂੰ ਕਿਹਨੇ ਬੁਲਾਇਆ ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ ਬੈਸ ਉਹਨਾਂ ਨੇ ਬੁਲਾਇਆ ਵਾ ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ ਉਹ ਕਹਿੰਦੇ ਜੀ ਘੁੰਮਣ ਆਏ ਆ ਵੀ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ ਇਹ 500 ਮੁੰਡਾ ਜਿਹੜਾ ਮੰਦਿਰ ਨੂੰ ਬੁਲਾਉਂਦਾ ਕੀ ਕਰਨ ਪਏਗਾ ਪਹਿਲਾਂ ਤਾਂ ਮੰਦਿਰ ਸ਼ਾਹ ਉਹ ਦਵਾਪਸ ਲੈ ਇੱਕ ਮਿੰਟ ਇੱਕ ਮਿੰਟ ਪਹਿਲਾਂ ਸਾਬ ਇੱਕ ਮਿੰਟ ਮੈਨੂੰ ਕਰਿਆ ਪਹਿਲਾਂ ਗੱਲ ਸੁਣ ਮੇਰੀ ਪਹਿਲਾਂ ਤਾਂ ਮੰਦਿਰ ਸ਼ਾਹ ਉਹ ਦਵਾਪਸ ਲੈ ਇਹਨੇ ਪੱਤਰਕਾਰ ਬਣਾਇਆ ਤੈਨੂੰ ਨਹੀਂ ਨਹੀਂ ਮੰਡੀ ਪੰਜਾਬ ਦੇ ਯੂਥ ਨੂੰ ਪਹਿਲਾਂ ਸੁਣ ਮੇਰੀ ਗੱਲ ਪੰਜਾਬ ਇੱਕ ਮਿੰਟ ਭੈਣ ਇੱਕ ਮਿੰਟ ਇਕ ਮਿੰਟ ਇੱਕ ਮਿੰਟ ਪਹਿਲਾਂ ਰੁਕਿਓ ਜਰਾ ਹਾਂਜੀ ਹਾਂਜੀ ਤੂੰ ਪੰਜਾਬ ਦੇ ਯੂਥ ਨੂੰ ਮਟੀਰ ਦੱਸੇ ਹੋ ਸਕਦਾ ਛੋਟੇ ਬੇ ਜਿਹੜਾ ਹੁਣ ਕਿਸੇ ਮੇਰੀ ਗੱਲ ਸੁਣ ਹੁਣ ਗੱਲ ਸੁਣ ਮੇਰੀ ਹੂੰ ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੋਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ ਮੈਂ ਐਗਰੀਡ ਹੂੰ ਪਰ ਤੁਸੀਂ ਉਹਦੇ ਲਈ ਮਟੀਰ ਸ਼ਬਦ ਵਰਤੋਂ ਤੁਸੀਂ ਤਾਂ ਇੱਕ ਪੱਤਰਕਾਰ ਹੈ 15 ਸਾਲ ਦੇ ਮੁੰਡਿਆਂ ਨੂੰ ਆਪੇ ਤਾਂ ਕੀ ਹੋ ਗਿਆ ਲੈਂਡ ਬੋਲਿੰਗ ਕੀ ਕਰਨੀ ਤਾਂ ਕੀ ਹੋ ਗਿਆ ਫਿਰ ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ ਹਾਂਜੀ ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ ਅੱਛਾ ਜੀ ਜਾਂ ਤਾਂ ਕਹਿ ਵੀ ਤੂੰ ਪਰਮਿਟ ਦੇਣਾ ਵੀ 15 ਸਾਲ ਦਾ ਕਿਉਂ ਆ ਗਿਆ ਨਹੀਂ ਜੇ ਮੇਰਾ ਮੈਂ ਸਵਾਲ ਕਰ ਲਿਆ ਗਲਤ ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੈਨੂੰ ਮੇਰੇ ਕੋਲ ਪਰਮਿਟ ਦੇ ਦਿਓ ਸ਼ਲੀਨਤਾ ਨਾਲ ਛੋਟੇ ਵੀਰ ਸਵਾਲ ਕਰੋ ਤੁਹਾਡਾ ਰਾਈਟ ਹੈਗਾ ਅਸੀਂ ਉਨੀ ਸ਼ਲੀਨਤਾ ਨਾਲ ਗੱਲ ਕਰਾਂਗੇ ਨਹੀਂ ਅਸੀਂ ਅਸੀਂ ਗੱਲ ਕਰਾਂਗੇ ਤੁਸੀਂ ਤੂੰ ਤੂੰ ਨਹੀਂ ਫਿਰ ਗੱਲ ਛੋਟੇ ਵੀਰ ਗੱਲ ਗਲਤ ਨਾ ਕਰ ਨਹੀਂ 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 ਸਹੀ ਗੱਲ ਕਰ ਸਾਡਾ ਕੰਮ ਹੈ ਸਵਾਲ ਕਰਨਾ ਮੰਦਿਰ ਕਿਉਂ ਕਮੇ ਨਹੀਂ ਜਿਹੜਾ ਹੁੱਲੜ ਬਣੂਗਾ ਮੰਦਿਰ ਕਿਉਂ ਕਮੇ ਤੁਸੀਂ ਕੀ ਕਹੋਗੇ ਗਲਤ ਗਲਤ ਤੁਸੀਂ ਕੀ ਕਹੋਗੇ ਯੂਥ ਕਹ ਲਓ ਯੂਥ ਕਹੋ ਇੱਥੇ ਹੁਣ ਇਹਨਾਂ ਨੇ ਚੋਰ ਫੜੇ ਨੇ ਵੀ ਉਹ ਕਹਿੰਦਾ ਵੀ ਕਾਂਗਰਸ ਪਾਰਟੀ ਦੇ ਨਾਲ ਆਇਆ ਵਾ ਜਿਨ੍ਹਾਂ ਨੇ ਇਹਨਾਂ ਦਾ ਮੋਬਾਈਲ ਚੋਰੀ ਕੀਤਾ ਵਾ ਤੁਸੀਂ ਇਹਨਾਂ ਨੂੰ ਕੀ ਕਰਨਾ ਚਾਹੋਗੇ ਇੱਕ ਮਿੰਟ ਉਹ ਸੁਣ ਲੈ ਹਾਂ ਅਸੀਂ ਚੋਰ ਫੜੇ ਇਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ ਚੋਰ ਕਹਿ ਰਹੇ ਹੋ ਕਹਿੰਦੇ ਵੀ ਬੈ ਸੁਨਣਾ ਨੇ ਬੁਲਾਏ ਨੇ ਚੋਰ ਮੈਂ ਕੀ ਕਰਾਂ ਚਾਹਨਾ ਤੂੰ ਮੇਰੇ ਕੋਲ ਬਾਈਕਾਂ ਨਹੀਂ ਮੇਰੇ ਕੋਲ ਸਬੂਤ ਹੈ ਮੇਰੇ ਕੋਲ ਸਬੂਤ ਹੈ ਮੈਂ ਚਲਾਉਂਗਾ ਨਾਰ ਮੈਂ ਚਲਾਉਂਗਾ ਨਾਰ ਮੈਂ ਚਲਾਉਂਗਾ ਨਾਰ ਜਿਹੜਾ ਟੋਪੋ ਗਿਆ ਕੋਈ ਗੱਲ ਨਹੀਂ ਛੋਟੇ